ਭਾਈ ਸਾਹਿਬ, ਜਿਹੜੀ ਇਹ ਰਬਾਬ ਹੈਗੀ ਤੁਹਾਡੇ ਕੋਲੇ, ਤੇ ਇਹ ਕਿੱਥੋਂ ਵਾਲੀ ਬਣੀ ਹੋਈ ਹੈਗੀ?
ਇਹ ਭਾਜੀ ਪਿਸ਼ਾਵਰ ਦੀ ਬਣੀ ਹੈ।
ਅੱਛਾ, ਪਾਕਿਸਤਾਨ ਦੀ ਨਾ?
ਪਿਸ਼ਾਵਰ, ਪਾਕਿਸਤਾਨ। ਹਾਂਜੀ ਹਾਂਜੀ। ਇਹ ਉੱਥੋਂ ਦੀ, ਇਹਨੂੰ ਉਹਨਾਂ ਦਾ ਜਿਹੜਾ ਕਲਚਰ ਹੈਗਾ ਪਸ਼ਤੋ ਕਲਚਰ, ਪਿਸ਼ਾਵਰ ਹੈ ਨਾ, ਪਿਸ਼ਾਵਰ, ਅਤੇ ਇਹ ਉਹ ਕਲਚਰ ਦੀ ਰਬਾਬ ਹੈ।
ਜੀ। ਹਾਂਜੀ ਹਾਂ। ਹੂੰ
ਇਹਦਾ ਥੋੜ੍ਹਾ ਸਾਊਂਡ ਜਿਹੜੀ ਇਹਦੀ ਆਵਾਜ਼ ਹੁੰਦੀ ਉਹ ਸ਼ਾਰਪ ਹੁੰਦੀ, ਥੋੜ੍ਹੀ ਤਿੱਖੀ ਹੁੰਦੀ ਜ਼ਿਆਦਾ।
ਹੂੰ। ਇਹਦੇ ਪਾਰਟਸ ਬਾਰੇ ਥੋੜ੍ਹਾ ਦੱਸੋ ਵੀ ਕਿੰਨੀਆਂ ਵਾਇਰਸ ਹੁੰਦੀਆਂ ਨੇ ਜੀ।
ਇਹਦੀਆਂ ਵੈਸੇ ਤਾਂ ਉਹ ਤਾਂ ਤਿੰਨ ਹੀ ਯੂਜ਼ ਕਰਦੇ ਆ ਨਾਈਲੋਨ ਦੀਆਂ ਜਿਹੜੀਆਂ ਹੈ ਨਾ, ਅਤੇ ਮੈਂ ਚਾਰ ਪਾਈਆਂ ਹੋਈਆਂ।
ਅੱਛਾ ਜੀ।
ਆਪਾਂ ਨੂੰ ਬੇਸ ਵਾਲੇ, ਥੱਲੇ ਵਾਲੇ ਸਵਰ ਵੀ ਚਾਹੀਦੇ ਹੁੰਦੇ ਆ।
ਅੱਛਾ।
ਅਤੇ ਇਹਨਾਂ ਨੂੰ ਤਰਬਾਂ ਕਹਿੰਦੇ ਆ ਜੀ।
ਹੂੰ।
ਤਰਬਾਂ ਜਿਸ ਰਾਗ ਦੇ ਵਿੱਚ ਤੁਸੀਂ ਪਲੇਅ ਕਰ ਰਹੇ ਹੋ, ਰਬਾਬ ਵਜਾ ਰਹੇ ਹੋ, ਉਸ ਰਾਗ ਵਿੱਚ ਇਹਨੂੰ ਟਿਊਨ ਕਰਨਾ ਹੁੰਦਾ।
ਜਿਹੜੇ ਅੱਛਾ
ਪਾਕਿਸਤਾਨੀ ਇਹਨੂੰ ਬੱਚੀਆਂ ਕਹਿੰਦੇ ਆ।
ਅੱਛਾ। ਇਹ ਕਿੰਨੀਆਂ ਟੋਟਲ ਇਹ?
ਇਹ ਇਹਦੇ 'ਚ 13 ਨੇ ਜੀ।
ਅੱਛਾ।
ਹਾਂਜੀ। ਅਤੇ ਜਿਹੜੀ ਥੋੜ੍ਹੀ ਕਲਾਸੀਕਲ ਰਬਾਬ ਹੁੰਦੀ, ਜਿਹਨੂੰ ਅਫਗਾਨੀ ਰਬਾਬ ਹੁੰਦੀ, ਇੱਦਾਂ ਦੀ ਹੈ, ਉਹ ਥੋੜ੍ਹੀ ਵੱਡੀ ਹੁੰਦੀ, ਉਹਦਾ ਥੋੜ੍ਹਾ ਸਾਊਂਡ ਬੇਸਦਾਰ ਹੁੰਦਾ।
ਹੂੰ।
ਹਾਂਜੀ, ਉਹਦੀਆਂ 15 ਹੁੰਦੀਆਂ ਤਰਬਾਂ।
ਹਾਂ। ਅੱਛਾ, 15, ਠੀਕ ਹੈ।
ਹਾਂਜੀ ਜੀ।
ਅਤੇ ਜਿਹੜਾ ਇਹ ਸੱਜੇ ਪਾਸੇ ਜਿਹੜਾ ਇਹ ਹੈਗਾ?
ਇਹ ਸਕਿਨ ਹੈਗੀ ਹੈ ਜੀ, ਖੱਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹੈ ਨਾ, ਸਕਿਨ ਹੁੰਦੀ ਹੈ ਅਤੇ ਇਹਨੂੰ ਬ੍ਰਿਜ ਕਹਿੰਦੇ ਆ, ਬ੍ਰਿਜ।
ਹੂੰ। ਅੱਛਾ, ਇਹ ਟਾਈਟ ਕਰਨ ਵਾਸਤੇ?
ਹਾਂਜੀ, ਇਹਦੇ ਉੱਤੇ ਤਾਰਾਂ ਫਿਰ ਲਾਈਆਂ ਹੋਈਆਂ ਨਾ ਜਿੱਦਾਂ।
ਹਾਂ। ਹੂੰ।
ਹਾਂਜੀ
ਮੇਰਾ ਸੁਰ ਕਰਨ ਵਾਸਤੇ ਵੀ ਕਾਫੀ ਇਹਦੇ ਵਾਸਤੇ ਸਕਿੱਲ ਚਾਹੀਦੀ ਹੈ ਮੇਰੇ ਹਿਸਾਬ ਨਾਲ ਨਾ।
ਹਾਂਜੀ ਹਾਂਜੀ। ਇਹ ਬੜਾ ਮਤਲਬ ਮੁਸ਼ਕਿਲ ਵਿਸ਼ਾ ਜਿਹਨੂੰ ਆਪਾਂ ਕਹਿ ਦਈਏ ਨਾ, ਅਤੇ ਇਹ ਸਾਰਾ ਸੁਣ ਕੇ ਤੁਸੀਂ ਕਰਨਾ ਹੁੰਦਾ, ਸਵਰ ਚੜ੍ਹਿਆ ਤਾਂ ਨਹੀਂ ਹੈ ਨਾ, ਉਤਰਿਆ ਤਾਂ ਨਹੀਂ, ਥੋੜ੍ਹਾ ਬੇਸੁਰਾ ਆ ਰਿਹਾ, ਕਿੱਦਾਂ ਆ ਰਿਹਾ, ਹੈ ਨਾ, ਇਹ ਸਾਰਾ ਤੁਹਾਨੂੰ ਦੇਖਣਾ ਪੈਂਦਾ।
ਹੂੰ। ਹਾਂ। ਹੂੰ। ਜੀ ਜੀ। ਜਿਵੇਂ ਸ਼ਬਦ ਕੀਰਤਨ ਦੇ ਵਿੱਚ ਤਾਂ ਤੁਸੀਂ ਵਰਤਦੇ ਹੀ ਹੋ ਨਾ ਰਬਾਬ, ਹੋਰ ਇਸ ਤੋਂ ਇਲਾਵਾ ਤੁਸੀਂ ਜਿੱਦਾਂ ਕਿੱਥੇ ਕਿੱਥੇ ਇਹਨੂੰ ਜਿਹੜਾ ਸਾਜ਼ ਨੂੰ ਵਜਾਇਆ ਹੈਗਾ?
ਹਾਂਜੀ ਹਾਂਜੀ। ਮੈਂ ਧਾਰਮਿਕ ਟਰੈਕ ਜਿਹੜੇ ਹੁੰਦੇ ਆ ਉਹਨਾਂ ਵਿੱਚ ਵਜਾਈ ਹੋਈ ਰਬਾਬ ਨਾ, ਜਿੱਦਾਂ Happy Raikoti ਦਾ ਵਾਹਿਗੁਰੂ ਆਇਆ ਸੀ, ਬੜਾ ਫੇਮਸ ਹੋਇਆ ਸੀ।
ਜੀ। ਹਾਂ, ਬੜਾ, ਹਾਂ ਕਾਫੀ। ਅੱਛਾ, ਰਬਾਬ ਸਾਰੀ ਤੁਸੀਂ ਵਜਾਈ ਆ ਉਹਦੇ 'ਚ?
ਹਾਂਜੀ ਹਾਂਜੀ ਹਾਂਜੀ। ਉਹਦੇ 'ਚ Diljit Dosanjh ਦਾ, ਹਾਂਜੀ, Diljit Dosanjh ਦਾ ਆਰ ਨਾਨਕ ਪਾਰ ਨਾਨਕ, ਉਹਦੇ 'ਚ ਰਬਾਬ ਕੀਤੀ ਸੀ।
ਉਹ ਬਹੁਤ ਸੋਹਣਾ ਉਹਦੇ 'ਚ। ਅੱਛਾ। ਅੱਛਾ ਜੀ।
ਅਤੇ ਦਲਜੀਤ ਦੀ ਹੁਣ ਫਿਲਮ ਵੀ ਆ ਰਹੀ ਹੈ, ਕੀ ਨਾਮ, ਪੰਜਾਬ 1995, ਪੰਜਾਬ 95 ਕਰਕੇ ਮੇਰਾ ਖਿਆਲ ਇੱਦਾਂ, ਭਾਈ ਜਸਵੰਤ ਸਿੰਘ ਖਾਲੜਾ ਜੀ 'ਤੇ ਜਿਹੜੀ ਉਹਨਾਂ ਨੇ ਬਣਾਈ।
84। ਅੱਛਾ ਅੱਛਾ, ਉਹਦੇ 'ਚ ਵੀ ਤੁਸੀਂ? ਅੱਛਾ ਅੱਛਾ, ਹਾਂ, ਉਹ ਰਿਲੀਜ਼ ਨਹੀਂ ਹੋਈ ਉਹਨਾਂ ਦੀ ਮੈਨੂੰ ਲੱਗਦਾ ਨਾ।
ਹਾਂਜੀ, ਰਿਲੀਜ਼ ਨਹੀਂ ਹੋਈ। ਹਾਂਜੀ, ਉਹਦੇ ਵਿੱਚ ਸਾਰਾ ਮੈਂ ਕੀਤਾ ਰਬਾਬ ਦਾ।
ਉਹਦੇ ਵਿੱਚ ਵੀ ਤੁਸੀਂ? ਅੱਛਾ, ਵਧੀਆ।
ਹਾਂਜੀ। ਅਤੇ ਵੀਰ ਸਿੰਘ ਦੇ ਟਰੈਕ 'ਚ ਜਿਹੜਾ ਪੁਰਬ ਮੁਬਾਰਕ ਸੱਜਣਾ ਆਇਆ ਸੀ।
ਹਾਂ, ਉਹ 'ਚ ਤਿੰਨ ਚਾਰ ਜਣਿਆਂ ਨੇ ਗਾਇਆ ਸੀਗਾ ਨਾ?
ਹਾਂਜੀ ਹਾਂਜੀ। ਦਲੇਰ ਮਹਿੰਦੀ ਸੀ, ਜੀ ਖਾਨ ਸੀ, ਰਾਜਵੀਰ ਜਵੰਦਾ ਸੀ ਅਤੇ ਇੱਕ ਦੋ ਫੀਮੇਲ ਵੀ ਸੀਆਂ।
ਹੂੰ। ਅੱਛਾ, ਅਤੇ ਫਿਰ ਤਾਂ ਬਹੁਤ ਤੁਸੀਂ ਇਹ ਸਾਰਿਆਂ ਦੇ ਨਾਲ ਜਿਹੜਾ ਇਹ ਚੰਗੇ ਨਾਮੀ ਜਿਹੜੇ ਸਿੰਗਰ ਨੇ ਧਾਰਮਿਕ, ਜਿਹੜੇ ਇਹਨਾਂ ਨੇ ਗੀਤ ਗਾਏ ਨੇ ਨਾ ਜਿਹੜੇ, ਅਤੇ ਸਾਨੂੰ ਕੁਛ ਸੁਣਾਓ ਤੁਸੀਂ ਜ਼ਰੂਰ।
ਹਾਂਜੀ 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 ਹਾਂਜੀ।